ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਆਪਾਂ ਬਣਾਏਗਾ, ਅੱਜ ਮੈਂ ਬਣਾਈ ਹੈਗੇ ਨਮਕ ਪਾਰੇ, ਪਰਤਦਾਰ ਬਣਾਏ, ਬਹੁਤ ਟੇਸਟੀ ਬਣੇ, ਬਹੁਤ ਹੀ ਕ੍ਰਿਸਪੀ ਹੈਗੇ ਨੇ, ਵਧੀਆ ਬਣੇ ਨੇ। ਉਹ ਕਿੱਦਾਂ ਬਣਾਏ ਤੇ ਕੀ ਸਮਾਨ ਲਿਆ, ਦੇਖੋ ਧਿਆਨ ਨਾਲ ਦੇਖੋ ਸਾਰੀ ਵੀਡੀਓ ਤੁਸੀਂ। ਬਹੁਤ ਵਧੀਆ ਕ੍ਰਿਸਪੀ ਬਣੇ ਨੇ। ਪਹਿਲੇ ਸਭ ਤੋਂ ਪਹਿਲਾਂ ਮੈਦਾ ਲਿਆ, ਮੈਦਾ ਲਿਆ ਅੱਧਾ ਕਿਲੋ। ਇਹ 'ਚ ਥੋੜ੍ਹੀ ਜਿਹੀ ਪਾਉਂਗੀ ਅਜਵਾਇਣ, ਮਲ ਕੇ ਪਾਉਣੀ ਅਜਵਾਇਣ ਆਪਾਂ ਨੇ। ਸਾਰਾ ਕੁਝ ਨਾਲ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜ੍ਹਾ ਨਮਕ ਪਾਇਆ, ਨਮਕ ਸਵਾਦ ਦੇ ਹਿਸਾਬ ਨਾਲ ਪਾਉਣਾ ਜਿੰਨਾ ਪਾਉਣਾ ਤੁਸੀਂ। ਥੋੜ੍ਹਾ ਨਮਕ ਪਾ ਕੇ ਥੋੜ੍ਹੀ ਜਿਹੀ ਪਾਈ ਮੈਂ ਕਾਲੀ ਮਿਰਚ, ਇਹ ਕੁੱਟੀ ਕਾਲੀ ਮਿਰਚ, ਮੋਟੀ ਕੁੱਟੀ ਹੋਈ ਹੈ, ਥੋੜ੍ਹੀ ਦਰਦਰੀ ਕੁੱਟੀ ਕਾਲੀ ਮਿਰਚ ਆ। ਇੱਕ ਕਸੂਰੀ ਮੇਥੀ ਪਾਈ ਆ। ਸਾਰਾ ਕੁਝ ਚੰਗੀ ਤਰ੍ਹਾਂ ਕਰ ਲਿਆ ਮਿਕਸ ਆਪਾਂ ਨੇ। ਵਿੱਚ ਗਰਮ ਘਿਓ ਪਾਇਆ ਹੁਣ ਮੈਂ, ਥੋੜ੍ਹਾ ਘਿਓ ਥੋੜ੍ਹਾ ਪਿਘਲਾ ਕੇ ਮੈਲਟ ਕਰਕੇ, ਬਹੁਤ ਜ਼ਿਆਦਾ ਥੋੜ੍ਹਾ ਘੁਲਿਆ ਜੰਮਿਆ ਵੀ ਨਹੀਂ ਹੋਇਆ, ਥੋੜ੍ਹਾ ਪਤਲਾ ਪਤਲਾ ਵੀ ਨਹੀਂ ਹੈਗਾ, ਸਹੀ ਜਿਹਾ ਕਰਕੇ ਪਾਇਆ ਤਾਂ ਥੋੜ੍ਹਾ ਮੈਲਟ ਕਰਕੇ ਹਰ ਚੀਜ਼ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਸਾਰੀਆਂ ਚੀਜ਼ਾਂ ਮੈਂ। ਬਾਈਂਡ ਕਰਕੇ ਦੇਖੋ, ਜੇ ਬਾਈਂਡ ਹੁੰਦਾ ਸਹੀ ਆ, ਆਪਣਾ ਮੋਇਨ ਸਹੀ ਆ, ਜੇ ਬਾਈਂਡ ਹੁੰਦਾ ਤਾਂ ਇਹ। ਹੁਣ ਪਾਣੀ ਪਾ ਕੇ ਥੋੜ੍ਹਾ ਸਖਤ ਆਟਾ ਗੁੰਨਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸਖਤ ਆਟਾ ਗੁੰਨ ਲਿਆ ਇੱਕਦਮ। ਆਟਾ ਨਰਮ ਨਾ ਹੋਵੇ, ਧਿਆਨ ਰੱਖਣਾ ਆ। ਆਟੇ ਨੂੰ 5 ਮਿੰਟ ਲਈ ਰੱਖ ਦਾਂਗੇ ਢੱਕ ਕੇ ਆਪਾਂ। 5 ਮਿੰਟ ਦੇ ਬਾਅਦ ਆਪਾਂ ਇਹਨੂੰ ਕੀ ਕਰਨਾ ਹੈਗਾ, ਹਿੱਸੇ ਕਰਨ ਥੋੜ੍ਹੀਆਂ ਮੱਠੀਆਂ ਬਣਾਉਣੀਆਂ, ਥੋੜ੍ਹੀਆਂ ਮੈਂ ਬਣਾਉਂਗੀ ਨਮਕ ਪਾਰੇ। ਸਭ ਤੋਂ ਪਹਿਲਾਂ ਮੱਠੀਆਂ ਬਣਾਉਂਗੀ, ਛੋਟੀਆਂ ਮੱਠੀਆਂ ਬਣਾਉਣੀਆਂ ਨੇ। ਤੇ ਕਿੱਦਾਂ ਬਣਾਈ? ਸਭ ਤੋਂ ਪਹਿਲਾਂ ਛੋਟੇ ਛੋਟੇ ਪੇੜੇ ਕਰਕੇ ਤੋੜ ਲਏ ਇਹਦੇ। ਇਹਨਾਂ ਦਬਾ ਕੇ ਇਹਨਾਂ ਨੂੰ ਮੱਠੀਆਂ ਕਰ ਲਈਆਂ ਆਪਾਂ ਨੇ। ਵੇਲੀਆਂ ਨਹੀਂ ਹੈਗੀਆਂ, ਮੈਂ ਇੱਦਾਂ ਦਬ ਦਬ ਕੇ ਬਣਾਤੀਆਂ ਵੀ ਜਿਵੇਂ ਮੈਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਇੱਦਾਂ ਮਰਜ਼ੀ ਬਣਾ ਸਕਦੇ ਹੋ।
ਸਾਰੀਆਂ ਮੱਠੀਆਂ ਬਣਾ, ਜਿੰਨੇ ਪੇੜੇ ਹੈਗੇ ਸਭ ਦੀਆਂ ਮੱਠੀਆਂ ਤਾਂ ਬਣਾ ਲੈਣੀਆਂ ਆਪਾਂ। ਹੁਣ ਆਪਾਂ ਥੋੜ੍ਹੇ ਬਹੁਤ ਘੱਟ ਸੇਕ ਤੇ ਤਲਾਂਗੇ, ਬਹੁਤ ਘੱਟ ਸੇਕ ਰੱਖਿਆ ਇਹਦੇ ਵਿੱਚ ਪਾ ਕੇ ਸਾਰੀਆਂ ਜਣੀਆਂ ਹੌਲੀ ਹੌਲੀ ਤਲਾਂਗੇ, ਬਿਲਕੁਲ ਹੌਲੀ ਹੌਲੀ ਕਰਨੀ ਤੇ ਨਰਮ ਹੋਏ ਪੂਰੀਆਂ ਜਿਹੀਆਂ ਬਣ ਜਾਂਦੀਆਂ, ਆਪਾਂ ਤੇਜ਼ ਕਰਾਂਗੇ ਤਾਂ। ਥੋੜ੍ਹਾ ਜਿਹਾ ਮੈਦਾ ਲਿਆ ਹੁਣ ਕੌਲੀ ਦੇ ਵਿੱਚ ਮੈਂ ਤੇ ਪਾਉਂਗੀ ਗਰਮ ਘਿਓ। ਇਸ ਕਰਕੇ ਇਹਦਾ ਬਣਾ ਲੈਣਾ ਹੈਗਾ ਆਪਾਂ ਨੇ ਪੇਸਟ ਬਣਾ ਲੈਣਾ, ਪੇਸਟ ਇੱਕਦਮ ਥੋੜ੍ਹਾ ਜਿਹਾ ਤੇ ਪੇਸਟ ਕੇ ਬਣ ਆਪਾਂ ਜਿਹੜਾ ਬਾਕੀ ਬਚਿਆ ਹੋਇਆ ਹੈਗਾ ਆਟਾ ਉਹਦੇ ਚਾਰ ਹਿੱਸੇ ਕਰ ਲਏ ਆ। ਉੱਤੇ ਰੱਖ ਕੇ ਆਪਾਂ ਵੇਲ ਲਾਂਗੇ ਇਹਨਾਂ ਨੂੰ। ਧਿਆਨ ਰੱਖਣਾ ਕਿੱਦਾਂ ਬਣਾਈਆਂ ਆਪਾਂ। ਦੇਖੋ, ਪਰਤਾਂ ਬਣਾਉਣ ਲਈ ਆਪਾਂ ਰੋਟੀਆਂ ਵੇਲਣੀਆਂ ਨੇ ਚਾਰ ਆਪਾਂ ਅਲੱਗ ਅਲੱਗ ਹੈਗੀਆਂ। ਵਿੱਚ ਵੇਲ ਕੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਹੈਗਾ ਲਾ ਲੈਣਾ। ਉੱਪਰ ਦੀ ਉੱਪਰ ਰੋਟੀਆਂ ਰੱਖ ਦੇਣੀਆਂ ਨੇ ਆਪਾਂ ਇਹਨੂੰ ਵੇਲ ਕੇ। ਜਿਹੜਾ ਪੇਸਟ ਬਣਾਇਆ ਨਾ ਪਰਤਾਂ ਬਣਨਗੀਆਂ ਆਪਣੀ ਚੰਗੀ ਤਰ੍ਹਾਂ। ਇਹਨੂੰ ਵੇਲ ਲਵਾਂਗੇ ਆਪਾਂ। ਜਿੰਨਾ ਪਤਲਾ ਕਰ ਸਕਦੇ ਹਾਂ ਉਨਾ ਪਤਲਾ ਕਰ ਲੈਣਾ। ਸਲੈਬ 'ਤੇ ਵੇਲ ਲਵਾਂਗੇ ਕਿ ਚਕਲਾ ਐਡਾ ਵੱਡਾ ਨਹੀਂ ਹੁੰਦਾ ਕਿ ਸਲੈਬ 'ਤੇ ਵੇਲ ਲਿਆ ਇਸ ਕਰਕੇ ਮੈਂ। ਇੱਥੇ ਫਿਰ ਆਪਾਂ ਪਲ ਲਾ ਲਿਆ ਪੇਸਟ ਜਿਹੜਾ ਬਚਿਆ ਹੋਇਆ ਸੀ ਆਪਣਾ। ਇੱਦਾਂ ਫੋਲਡ ਕਰਾਂਗੇ ਇਹਨੂੰ ਆਪਾਂ ਹੁਣ। ਇੱਦਾਂ ਦੇਖੋ ਫੋਲਡ ਕਰਕੇ ਇਹਨੂੰ ਮੈਂ ਚੌਰਸ ਕਰ ਲਿਆ। ਇੰਨੀਆਂ ਪਰਤਾਂ ਹੋ ਗਈਆਂ ਦੇਖੋ ਇਹਦੀਆਂ। ਚੰਗੀ ਤਰ੍ਹਾਂ ਵੇਲ ਲੈਣਾ ਪਤਲਾ ਥੋੜ੍ਹਾ ਜਿਹਾ ਕਰਕੇ।
ਸਾਰੇ ਪਾਸੇ ਇੱਕੋ ਜਿਹਾ ਵੇਲ ਦਿਓ। ਨੂੰ ਕੱਟ ਹੁਣ ਪੀਜ਼ਾ ਨਾਲ ਕੱਟੋ, ਚਾਹੇ ਤੁਸੀਂ ਪੀਜ਼ਾ ਕਟਰ ਮੇਰੇ ਕੋਲ, ਤੁਸੀਂ ਕਰ ਦਿੰਦੇ ਕੱਟ ਸਕਦੇ, ਪੀਜ਼ਾ ਕੱਟਰ ਹੈਗਾ, ਉਹਦੇ ਨਾਲ ਕੱਟ ਲਓ। ਤੇ ਪੀਸ ਜਿੰਨਾ ਮਰਜ਼ੀ ਦੇ ਚੰਗੇ ਲੱਗਦੇ ਉਵੇਂ ਕੱਟੋ ਪੀਸ, ਜੇ ਤੁਹਾਨੂੰ ਚੰਗੇ ਲੱਗਦੇ ਪੀਸ ਕੱਟ ਸਕਦੇ ਆ। ਮੈਂ ਚੌਰਸ ਕੱਟੇ ਆ। ਕੱਟ ਕੇ ਲਵਾਂਗੇ ਤਲ ਆਪਾਂ ਹੁਣ। ਬਹੁਤ ਘੱਟ ਸੇਕ ਤੇ ਸਾਰੀਆਂ ਪਾ ਕੇ ਤੇ ਆਪਾਂ ਤਲ ਲੈਣੀਆਂ ਨੇ ਹੌਲੀ ਹੌਲੀ। ਕਾਹਲੀ ਨਹੀਂ ਕਰਨੀ ਤਲਣ ਵਿੱਚ, ਬਿਲਕੁਲ ਹੌਲੀ ਹੌਲੀ ਕਰਨੀ ਬਿਲਕੁਲ। ਤਾਂ ਬਹੁਤ ਪੂਰੀਆਂ ਜਿਹੀਆਂ ਬਣ ਜਾਣਗੀਆਂ, ਵਿੱਚੋਂ ਅੰਦਰੋਂ ਸੌਫਟ ਰਹਿੰਦੀਆਂ, ਬਾਹਰੋਂ ਸਖਤ ਹੋ ਜਾਂਦੀਆਂ ਨੇ। ਦੇਖੋ, ਨਮਕੀਨ ਹੋ ਗਈ ਤਿਆਰ, ਬਹੁਤ ਵਧੀਆ ਮਤਲਬ ਬਣ ਤਿਆਰ ਹੋਈ ਆ। ਤੁਸੀਂ ਇੱਦਾਂ ਬਣਾਓ, ਤੋੜ ਕੇ ਦੇਖੋ, ਬਹੁਤ ਸੋਹਣੀ ਬਣ ਗਈ ਦੇਖੋ। ਤੇ ਜਦੋਂ ਆਪਣਾ ਤਜਰਬਾ ਜ਼ਰੂਰ ਦੱਸਿਆ ਕਿ ਤੁਹਾਡੇ ਕਿੱਦਾਂ ਦੀ ਬਣੀ ਆ। ਮਿਲਦੇ ਬਹੁਤ ਜਲਦੀ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ। Thanks for watching.